Sahib Sach Tv ਤੇ ਤੁਹਾਡਾ ਸਵਾਗਤ ਹੈ। ਮੈਂ ਬਲਜਿੰਦਰ ਸਿੰਘ ਸਿੱਧੂ ਸਾਂਝੀ ਕਰਦੇ ਹਾਂ ਤੁਹਾਡੇ ਨਾਲ ਇੱਕ ਸੱਚੀ ਘਟਨਾ। ਪਤਨੀ ਨੇ ਪਤੀ ਤੇ ਚਾਕੂ ਨਾਲ ਕੀਤੇ 36 ਵਾਰ, ਫੇਰ ਪ੍ਰੇਮੀ ਨੂੰ ਕੀਤੀ ਕਾਲ, ਕਿਹਾ ਜਾਨੂ ਕੰਮ ਹੋ ਗਿਆ। ਬੁਰਹਾਨਪੁਰ 'ਚ ਨਾਵਿਆਹੁਤਾ ਨੇ ਵਿਆਹ ਤੋਂ 4 ਮਹੀਨੇ ਬਾਅਦ ਹੀ ਆਪਣੇ ਪਤੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਇਸ ਤੋਂ ਬਾਅਦ ਉਸਨੇ ਆਪਣੇ ਬੁਆਏਫ੍ਰੈਂਡ ਨੂੰ ਵੀਡੀਓ ਕਾਲ ਕੀਤੀ ਅਤੇ ਉਸ ਨੂੰ ਲਾਸ਼ ਦਿਖਾਈ। ਮੱਧ ਪ੍ਰਦੇਸ਼ ਦੇ ਬੁਰਹਾਨਪੁਰ ਤੋਂ ਇੱਕ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਹੈ। ਇੱਥੇ ਪਤਨੀ ਨੇ ਆਪਣੇ ਪ੍ਰੇਮੀ ਅਤੇ ਉਸਦੇ ਦੋ ਦੋਸਤਾਂ ਨਾਲ ਮਿਲ ਕੇ ਆਪਣੇ ਪਤੀ ਦੇ ਕਤਲ ਦੀ ਸਾਜ਼ਿਸ਼ ਰਚੀ। ਉਸਨੇ ਆਪਣੇ ਪ੍ਰੇਮੀ ਦੇ ਦੋ ਦੋਸਤਾਂ ਦੀ ਮਦਦ ਦੇ ਨਾਲ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ। ਇਸ ਤੋਂ ਬਾਅਦ ਉਸਨੇ ਆਪਣੇ ਪ੍ਰੇਮੀ ਨੂੰ ਵੀਡੀਓ ਕਾਲ ਕੀਤੀ ਅਤੇ ਉਸ ਨੂੰ ਆਪਣੇ ਪਤੀ ਦੀ ਲਾਸ਼ ਦਿਖਾਈ। ਇੰਨਾ ਹੀ ਨਹੀਂ, ਉਸਨੇ ਇਹ ਵੀ ਕਿਹਾ ਕਿ ਜਾਨੂ ਕੰਮ ਹੋ ਗਿਆ। ਪਰ ਪੁਲਿਸ ਨੇ ਰਾਹੁਲ ਉਰਫ ਗੋਲਡਨ ਦੇ 13 ਅਪ੍ਰੈਲ ਨੂੰ ਹੋਏ ਕਤਲ ਦੇ ਭੇਤ ਦਾ ਮਾਮਲਾ ਸੁਲਝਾ ਲਿਆ ਹੈ। ਪੁਲਿਸ ਨੂੰ ਇੰਦੌਰ ਇੱਛਾਪੁਰ ਹਾਈਵੇ ਤੇ ਆਈਟੀਆਈ ਕਾਲਜ ਨੇੜੇ ਝਾੜੀਆਂ 'ਚੋਂ ਰਾਹੁਲ ਉਰਫ ਗੋਲਡਨ ਦੀ ਲਾਸ਼ ਮਿਲੀ ਸੀ। 36 ਵਾਰ ਕੀਤਾ ਹਮਲਾ। ਰਾਹੁਲ ਦਾ ਕਤਲ ਕਿਸੇ ਹੋਰ ਨੇ ਨਹੀਂ, ਸਗੋਂ ਉਸ ਦੀ ਆਪਣੀ ਨਾਬਾਲਗ ਪਤਨੀ ਨੇ ਕੀਤਾ ਸੀ, ਜਿਸ ਨਾਲ ਉਸ ਦਾ ਵਿਆਹ 4 ਮਹੀਨੇ ਪਹਿਲਾਂ ਹੋਇਆ ਸੀ। ਪਤਨੀ ਦਾ ਪਹਿਲਾਂ ਹੀ ਇੱਕ ਬੁਆਏਫ੍ਰੈਂਡ ਸੀ। ਪ੍ਰੇਮੀ ਦੀ ਖਾਤਰ ਪਤਨੀ ਨੇ ਪਤੀ ਤੇ 36 ਵਾਰ ਕਰਕੇ ਚਾਕੂ ਮਾਰ ਕੇ ਕਤਲ ਕਰ ਦਿੱਤਾ। ਜਾਣੋ ਪੂਰਾ ਮਾਮਲਾ ਕੀ ਸੀ। ਬੁਰਹਾਨਪੁਰ 'ਚ ਇੰਦੌਰ ਇੱਛਾਪੁਰ ਹਾਈਵੇ ਤੇ ਆਈਟੀਆਈ ਕਾਲਜ ਦੇ ਸਾਹਮਣੇ ਝਾੜੀਆਂ 'ਚੋਂ ਇੱਕ ਲਾਸ਼ ਮਿਲਣ ਤੋਂ ਬਾਅਦ ਪੂਰੇ ਇਲਾਕੇ 'ਚ ਸਨਸਨੀ ਫੈਲ ਗਈ। ਪੁਲਿਸ ਨੇ ਲਾਸ਼ ਦੀ ਪਛਾਣ ਰਾਹੁਲ ਉਰਫ ਗੋਲਡਨ ਵਾਸੀ ਸ਼ਾਹਪੁਰ ਵਜੋਂ ਕੀਤੀ ਹੈ। ਜਦੋਂ ਪੁਲਿਸ ਨੇ ਮ੍ਰਿਤਕ ਰਾਹੁਲ ਦੇ ਪਰਿਵਾਰ ਅਤੇ ਆਸ-ਪਾਸ ਦੇ ਲੋਕਾਂ ਤੋਂ ਪੁੱਛਗਿੱਛ ਕੀਤੀ ਤਾਂ ਪਤਾ ਲੱਗਾ ਕਿ ਰਾਹੁਲ 12 ਅਪ੍ਰੈਲ ਨੂੰ ਆਪਣੀ ਪਤਨੀ ਦੇ ਨਾਲ ਘਰੋਂ ਨਿਕਲਿਆ ਸੀ, ਪਰ ਜਦੋਂ 13 ਅਪ੍ਰੈਲ ਨੂੰ ਲਾਸ਼ ਮਿਲੀ ਤਾਂ ਪਤਨੀ ਗਾਇਬ ਸੀ। ਇਹ ਵੀ ਪਤਾ ਲੱਗਾ ਹੈ ਕਿ ਮ੍ਰਿਤਕ ਦੀ ਪਤਨੀ ਦਾ ਯੁਵਰਾਜ ਨਾਂ ਦੇ ਵਿਅਕਤੀ ਦੇ ਨਾਲ ਅਫੇਅਰ ਚੱਲ ਰਿਹਾ ਸੀ। ਫਿਰ ਪੁਲਿਸ ਨੂੰ ਸ਼ੱਕ ਹੋਇਆ ਅਤੇ ਇਸ ਦਿਸ਼ਾ ਵਿੱਚ ਆਪਣੀ ਜਾਂਚ ਕੀਤੀ। ਪੁਲਿਸ ਨੇ ਮ੍ਰਿਤਕ ਦੀ ਪਤਨੀ ਦੇ ਪ੍ਰੇਮੀ ਯੁਵਰਾਜ ਨੂੰ ਹਿਰਾਸਤ 'ਚ ਲੈ ਕੇ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਉਸਨੇ ਸਾਰੀ ਗੱਲ ਦੱਸੀ। ਫਿਰ ਪੁਲਿਸ ਨੇ ਨਾਬਾਲਗ ਸਮੇਤ ਮ੍ਰਿਤਕ ਦੀ ਪਤਨੀ ਅਤੇ ਪ੍ਰੇਮੀ ਦੇ ਦੋ ਦੋਸਤਾਂ ਨੂੰ ਗ੍ਰਿਫਤਾਰ ਕਰ ਲਿਆ। ਅਜਿਹੀ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ। ਮੀਡੀਆ ਰਿਪੋਰਟਾਂ ਮੁਤਾਬਕ ਜਦੋਂ ਪੁਲਿਸ ਨੇ ਡੂੰਘਾਈ ਨਾਲ ਜਾਂਚ ਕੀਤੀ ਤਾਂ ਪਤਾ ਲੱਗਾ ਕਿ 12 ਅਪ੍ਰੈਲ ਦੀ ਸ਼ਾਮ ਨੂੰ ਰਾਹੁਲ ਅਤੇ ਉਸ ਦੀ ਪਤਨੀ ਮਾਰਕੀਟਿੰਗ ਦੇ ਬਹਾਨੇ ਬੁਰਹਾਨਪੁਰ ਆਏ ਸਨ। ਵਾਪਸ ਆਉਂਦੇ ਸਮੇਂ ਪਤਨੀ ਨੇ ਜਾਣਬੁੱਝ ਕੇ ਆਈਟੀਆਈ ਕਾਲਜ ਨੇੜੇ ਚੱਪਲਾਂ ਸੁੱਟ ਦਿੱਤੀਆਂ ਅਤੇ ਬਾਈਕ ਰੋਕ ਲਈ। ਇਸ ਦੌਰਾਨ ਯੁਵਰਾਜ ਦੇ ਦੋਸਤ ਲਲਿਤ ਅਤੇ ਉਸ ਦੇ ਪਿੱਛੇ ਆ ਰਹੇ ਉਸ ਦੇ ਨਾਬਾਲਗ ਦੋਸਤ ਨੇ ਰਾਹੁਲ ਦੇ ਉੱਪਰ ਹਮਲਾ ਕਰ ਦਿੱਤਾ। ਪਤਨੀ ਨੇ ਖੇਤ 'ਚ ਪਈ ਬੀਅਰ ਦੀ ਬੋਤਲ ਨਾਲ ਰਾਹੁਲ ਦੇ ਸਿਰ ਤੇ ਵਾਰ ਕੀਤਾ ਅਤੇ ਫਿਰ ਉਸ ਨੂੰ ਟੋਏ 'ਚ ਧੱਕਾ ਦੇ ਦਿੱਤਾ। ਇਸ ਤੋਂ ਬਾਅਦ ਚਾਕੂ ਨਾਲ ਰਾਹੁਲ ਦੀ ਗਰਦਨ, ਪਿੱਠ, ਪੇਟ ਅਤੇ ਸਿਰ ਤੇ ਵਾਰ-ਵਾਰ ਹਮਲਾ ਕੀਤਾ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਕਤਲ ਤੋਂ ਬਾਅਦ ਮ੍ਰਿਤਕ ਦੀ ਪਤਨੀ ਨੇ ਆਪਣੇ ਪ੍ਰੇਮੀ ਯੁਵਰਾਜ ਨੂੰ ਵੀਡੀਓ ਕਾਲ ਕੀਤੀ ਅਤੇ ਉਸ ਨੂੰ ਕਿਹਾ, "ਜਾਨੂ, ਕੰਮ ਹੋ ਗਿਆ।" ਉਸ ਨੂੰ ਖੂਨ ਨਾਲ ਲੱਥਪੱਥ ਲਾਸ਼ ਵੀ ਵਿਖਾਈ। ਇਸ ਤੋਂ ਬਾਅਦ ਮੁਲਜ਼ਮ ਰੇਲ ਗੱਡੀ ਰਾਹੀਂ ਇੰਦੌਰ ਅਤੇ ਫਿਰ ਉਜੈਨ ਵੱਲ ਭੱਜ ਗਏ। ਮੋਬਾਈਲ ਲੋਕੇਸ਼ਨ ਅਤੇ ਹੋਰ ਤਕਨੀਕੀ ਸਬੂਤਾਂ ਦੇ ਆਧਾਰ ਤੇ ਪੁਲਿਸ ਨੇ ਸਾਰਿਆਂ ਨੂੰ ਸਨਵੇਰ ਇੰਦੌਰ ਤੋਂ ਗ੍ਰਿਫਤਾਰ ਕਰ ਲਿਆ। ਇਹ ਸੀ ਜੀ ਇੱਕ ਸੱਚੀ ਘਟਨਾ। ਚੈਨਲ ਤੇ ਇਸ ਤਰ੍ਹਾਂ ਹੀ ਬਣੇ ਰਿਹਾ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਬਹੁਤ ਬਹੁਤ ਧੰਨਵਾਦ।